ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਆ। ਤੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸੂਈਆਂ ਵੈੜਾਂ ਹੋਣ ਚੰਗੇ ਦੁੱਧ ਵਾਲੀਆਂ, ਤੇ ਅੱਜ ਤੁਹਾਨੂੰ ਸੂਈਆਂ ਸਵਾਈਆਂ ਵੀ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਮਗਰ ਵੱਛੀਆਂ ਬੜੀਆਂ ਸੋਹਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਦੱਸੋ?
ਸਭ ਤੋਂ ਪਹਿਲਾਂ ਮੈਂ ਸਾਰੀ ਗੁਰੂ ਨਾਨਕ ਲੇਵਾ ਸੰਗਤ ਨੂੰ ਸੀਸ ਝੁਕਾ ਕੇ, ਹੱਥ ਜੋੜ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹਰਪ੍ਰੀਤ, ਧੂੜ ਪੈਣ ਡੈ ਪਈ ਆ।
ਧੂੜ ਪੈਣ ਡੈ ਪਈ ਆ ਤੇ ਹਾਂਜੀ।
ਤੇ ਤੁਸੀਂ ਹੁਣ ਇਸ ਤਰ੍ਹਾਂ ਕਰੋ ਵੀ ਕਹਿਣ ਨੂੰ ਦਿਲ ਤੇ ਨਹੀਂ ਕਰਦਾ।
ਹਾਂਜੀ।
ਤੁਸੀਂ ਸਵਾਰੀ ਹੁਣ ਘੋੜਾ ਬਦਲ ਦਿਓ।
ਇਹ ਚਲੋ ਇਸ ਤਰ੍ਹਾਂ ਹੀ ਆ।
ਘੋੜਾ ਚੇਂਜ ਕਰ ਦਿਓ ਹੁਣ ਤੁਸੀਂ।
ਕੋਈ ਨਹੀਂ, ਚੇਂਜ ਕਰ ਲੈਂਦੇ ਆ, ਤੁਹਾਡਾ ਹੁਕਮ ਹੋ ਗਿਆ ਵਾ ਤੇ ਹੁਣ ਕੋਈ ਨਹੀਂ, ਚੇਂਜ ਕਰਨਾ ਪੈਣਾ।
ਬਾਬਾ ਜੀ ਨੂੰ ਬਹੁਤ ਸਫ਼ਰ ਕਰਨਾ ਪੈਂਦਾ ਵਾ।
ਹਾਂਜੀ ਹਾਂਜੀ।
ਤੇ ਤੂੰ ਤਾਂ ਮੁੰਡਾ ਖੁੰਡਿਆ, ਮੈਂ ਫਿਰ ਉਹਨਾਂ ਦੇ ਹੀ ਮੇਰਾ ਮਨ ਚ ਆਉਂਦਾ ਰਹਿੰਦਾ ਵੀ ਤਗੜੇ ਨੇ, ਉਹ ਵੀ ਬੜਾ ਸਫ਼ਰ ਕਰ ਜਾਂਦੇ ਰੋਜ਼।
ਹਾਂਜੀ ਹਾਂਜੀ।
ਅਸੀਂ ਗੱਡੀ ਜਾ ਕੇ ਥੱਕ ਜਾਂਦੇ ਆ।
ਠੀਕ ਆ।
ਤੇ ਹੁਣ ਗੱਡੀ ਲੈ ਕੇ ਆਇਆ ਕਰੋ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਮਾਫੀ ਚਾਹੁੰਦੇ ਤੁਹਾਡੇ ਕੋਲੋਂ, 2 ਦਿਨ ਗੈਪ ਪਾ ਤਾ ਆਪਾਂ ਵਿੱਚ, ਤੁਹਾਨੂੰ ਦੱਸਿਆ ਸੀ, ਫਿਰ ਮਜਬੂਰੀ ਬੜੀ ਪੈ ਗਈ ਸੀ।
ਆਹੋ, ਉਹ ਇਸ ਤਰ੍ਹਾਂ ਵਾ ਵੀ ਸਵਾਸ ਜਿਹੜੇ ਆ ਨਾ, ਮਹਾਰਾਜ ਗੁਰਬਾਣੀ ਚ ਦੱਸਦੇ ਨੇ ਵੀ ਗਿਣ ਘਾਲੇ ਸਭ ਦੇ ਸੁਸਾਸ, ਨਾ ਵੱਢਣ ਨਾ ਕੱਢਣ ਤਿਲ ਸਾਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿੰਨੇ ਸਵਾਸ ਬੰਦੇ ਨੂੰ ਉਸ ਪ੍ਰਮਾਤਮਾ ਨੇ, ਉਸ ਪ੍ਰਭੂ ਨੇ, ਉਸ ਅੱਲਾ ਨੇ ਲਿਖ ਕੇ ਦਿੱਤੇ ਨੇ, ਨਿਰੰਕਾਰ ਨੇ ਜਿੰਨੇ ਸਵਾਸ ਦਿੱਤੇ, ਉਹ ਤੋਂ ਨਾ ਰਾਈ ਭਰ ਵੱਢਣੇ, ਨਾ ਤਿਲ ਭਰ ਘਟਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਠੀਕ ਆ, ਜਿਹੜਾ ਬੂਟਾ ਲਾਇਆ ਹੁੰਦਾ ਨਾ, ਆਹ ਧਰੇਕ ਲਾਈ ਆ, ਇਹਨੂੰ ਪਾਣੀ ਪਾਉਂਦੇ ਆ ਤੇ ਜਦੋਂ ਕਿਤੇ ਕੋਈ ਟਰੈਕਟਰ ਨਾਲ, ਕੋਈ ਹੱਲਾਂ ਨਾਲ ਕੋਈ ਤੋੜ ਦੇ, ਮਨ ਦੁਖੀ ਹੁੰਦਾ, ਯਾਰ ਮੈਂ ਬੜਾ ਪਾਲਿਆ ਸੀ ਬੂਟਾ, ਤੋੜ ਦਿੱਤਾ ਯਾਰ ਤੂੰ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਕਿਸੇ ਦਾ ਧੀ ਪੁੱਤਰ ਇਸ ਤਰ੍ਹਾਂ ਹੁੰਦਾ ਵਾ, ਤੇ ਬਹੁਤ ਜ਼ਿਆਦਾ ਦੁੱਖ ਹੁੰਦਾ ਵਾ।
ਹਾਂਜੀ। ਹਾਂਜੀ ਹਾਂਜੀ।
ਮੈਂ ਤੁਹਾਡੇ ਨਾਲ ਦੁੱਖ ਵੀ ਵੰਡਾਉਣਾ ਵਾ।
ਹਾਂਜੀ।
ਵੀ ਬਹੁਤ ਮਾੜੀ ਗੱਲ ਹੋਈ ਹੈ, ਚਲੋ ਕੋਈ ਨਹੀਂ।
ਇਹ ਚਲੋ ਹੁਣ ਕੁਦਰਤ ਹਾਂਜੀ ਹਾਂਜੀ ਹਾਂਜੀ।
ਸੰਸਾਰ ਹੈ, ਹਨਾ?
ਤੇ ਉਹਦੇ ਕਰਕੇ
ਸੰਸਾਰ ਤੇ ਆਈ ਜਾ ਰਹੇ ਆ ਜੀਵ ਤੇ ਜਾਈ ਜਾ ਰਹੇ ਆ।
ਹਾਂਜੀ ਹਾਂਜੀ।
ਪਰ ਜਾਣ ਦਾ ਇਹ ਆ ਵੀ ਆਪਣੀ ਉਮਰ ਭੋਗ ਕੇ ਬੰਦਾ ਜਾਵੇ, ਚੰਗਾ ਲੱਗਦਾ ਵਾ।
ਹਾਂਜੀ, ਹਾਂਜੀ।
ਇਸ ਕਰਕੇ ਮੇਰਾ ਵਿਸ਼ਾ ਨਹੀਂ ਇਹਦੇ ਵਿੱਚ ਬੋਲਣ ਦਾ।
ਹਾਂਜੀ ਹਾਂਜੀ ਹਾਂਜੀ।
ਪਰ ਫਿਰ ਵੀ ਜਦੋਂ ਤੁਸੀਂ ਗੱਲ ਕਰਤੀ ਤੇ ਮੈਂ ਕਿਹਾ ਚਲ ਦੋ ਗੱਲਾਂ
ਆਪਾਂ ਉਹੀ ਕਿਹਾ ਕਿ ਚਲੋ ਇਹ ਹੈ ਕਿ ਮਾਲ ਤੁਸੀਂ ਕਹਿੰਦੇ ਸੀ ਕਾਫੀ ਆਪਣੇ ਕੋਲ ਜਮ੍ਹਾਂ ਹੋਇਆ ਤੇ ਚਲੋ ਆਉਣ ਤੋਂ ਪਹਿਲਾਂ ਹੀ ਵਿਕ ਗਿਆ ਕੁਛ।
ਹਾਂਜੀ ਹਾਂਜੀ, ਵੱਛੀਆਂ ਨਾ ਕੱਲ੍ਹ ਵੀ ਤਿੰਨ ਚਾਰ ਵਿਕ ਗਈਆਂ ਸੀ।
ਤੇ ਆਪਣੇ ਤੋਂ ਫਿਰ 2 ਦਿਨ ਆਇਆ ਨਹੀਂ ਗਿਆ ਜਿਹੜਾ।
ਦੋ ਦਿਨ ਆਇਆ, ਦੋ ਸਵੇਰੇ ਵੇਚੀਆਂ ਸੀ।
ਠੀਕ ਹੈ।
ਤੇ ਅੱਜ ਮਾਲ ਜਿਹੜਾ ਬਹੁਤ, ਦੋ ਵਹਿੜਾਂ ਬਹੁਤ ਚੰਗੀਆਂ ਨੇ।
ਤੇ ਉਹੀ ਜਿਸ ਤਰ੍ਹਾਂ ਗੱਲ ਤੁਸੀਂ ਹਮੇਸ਼ਾ ਕਰਦੇ ਰਹਿੰਦੇ ਜੇ, 25 ਕਰ ਜੂਗੀ, 30 ਕਰ ਜੂਗੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਅੱਜ ਫਿਰ
ਬੇਨਤੀ ਇਸ ਤਰ੍ਹਾਂ ਵਾ, ਵੇਖੋ, ਇਹਨਾਂ ਵਿੱਚ ਕੋਈ ਪੜਦਾ ਨਹੀਂਗਾ।
ਅੱਛਾ।
ਜਿਹੜਾ ਗੱਭਣ ਡੰਗਰ ਹੈ, ਉਹਦੇ ਵਿੱਚ ਪੜਦਾ ਹੁੰਦਾ ਵਾ।
ਹਾਂਜੀ ਹਾਂਜੀ।
ਵੀ ਇਹ 25 ਪਲੱਸ ਦਵੇਗੀ, ਇਹ 20 ਪਲੱਸ ਦਵੇਗੀ।
ਹਾਂਜੀ ਹਾਂਜੀ।
ਤੇ ਇਹ ਹੁਣ ਜਿਹੜਾ ਵਾ, ਭਾਵੇਂ ਪੰਜ ਵਾਰੀ ਚੋਵੇ, ਭਾਵੇਂ ਕੋਈ ਚਾਰ ਟਾਈਮ ਚੋਵੇ।
ਅੱਛਾ।
ਇੱਥੇ ਅਸੀਂ ਮਾਲ ਚਵਾ ਕੇ ਦਵਾਂਗੇ।
ਅੱਛਾ।
ਉਹ ਵੱਛੀ ਜਿਹੜੀ ਆ, ਉਹਦੇ ਥੱਲੇ 25 ਕਿਲੋ ਬੋਲਾ ਵਾ।
ਬੋਲਾ ਹੀ ਆ 25 ਲੀਟਰ?
ਪੱਕਾ ਜੀ।
ਅੱਛਾ।
ਤੇ ਕੱਲ੍ਹ ਸ਼ਾਮੀਂ ਸੂਈ ਸੀ।
ਅੱਛਾ।
ਤੇ ਆਹ ਜਿਹੜੀ ਵੱਛੀ ਆ, ਇਹਦੇ ਥੱਲੇ 30 ਕਿਲੋ ਬੋਲਾ ਵਾ।
ਅੱਛਾ, 30 ਲੀਟਰ ਬੋਲਾ ਹੀ ਆ।
28 ਲੀਟਰ ਮੈਂ ਡੱਬੇ ਮਾਰ ਦੂੰਗਾ, ਲੀਟਰ ਮਾਰ ਲੈ ਭਾਵੇਂ, 28 ਲੀਟਰ ਬੋਲਾ ਹੀ ਚਵਾ ਦਿਆਂਗੇ।
ਅੱਛਾ,
ਇਹ ਤੀਜੇ ਦਿਨ ਦੀ ਸੂਈ ਆ।
ਚਲੋ ਆਪਾਂ ਸ਼ੁਰੂਆਤ ਫਿਰ ਇਹ ਤੋਂ ਤਾਜ਼ੀ ਸੂਈ ਤੋਂ ਹੀ ਕਰੀਏ। ਮਗਰ ਵੱਛੀ ਵੀ ਬੜੀ ਕਮਾਲ ਦੀ ਆ। ਆਹ ਦੇਖ ਸਕਦੇ, ਕਾਫੀ ਖੂਬਸੂਰਤ ਵੱਛੀ ਆ ਜਿਹੜੀ। ਹਵਾਨੇ ਤੇ ਨਾੜਾਂ ਜਿਸ ਤਰ੍ਹਾਂ ਨਕਸ਼ਾ ਹੀ ਹੁੰਦਾ ਵਾ, ਦੇਖ ਸਕਦੇ ਜੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ ਤੇ ਕਾਫੀ ਸੋਹਣੀਆਂ ਜਿਹੜੀਆਂ ਨਾੜਾਂ ਹਵਾਨੇ ਤੇ ਲੱਗੀਆਂ। ਤੋਰ ਦਿਓ ਇੱਕ ਵਾਰੀ। ਇਹਦੇ ਕੋਲ 25 ਲੀਟਰ ਜਿਹੜਾ ਬੋਲਾ ਹੀ ਤਿਆਰ ਦੱਸਦੇ ਮੌਕੇ ਤੇ। ਬਾਕੀ ਚੰਗੇ ਕੱਦ ਕਾਠ ਦੀ ਹੈ ਤੇ ਚੰਗੇ ਬੋਡੀ weight ਦੀ ਹੈ ਜਿਹੜੀ। ਤੇ ਮੇਨ ਗੱਲ ਇਹ ਕਿ ਮਗਰ ਵੱਛੀ ਬੜੀ ਪਿਆਰੀ ਆ ਤੇ ਸੂਈ ਸਵਾਈ ਆ ਜਿਹੜੀ। ਕੋਈ ਹਵਾਨੇ ਤੇ ਭਲਾ ਨਹੀਂ ਹੈਗੀ, ਕੋਈ ਕੁਝ ਨਹੀਂ, ਪੂਰਾ ਦੁੱਧ ਵਾਲਾ ਹਵਾਨਾ। ਲੈ ਜਾ ਵੀਰ ਜੀ, ਥੋੜੀ ਲੰਮੀ ਤੋਰ ਦਿਓ ਸਿੱਧੀ।
ਲਓ ਵੀਰ।
ਬੱਚੇ ਥੋੜਾ ਰੱਸੀਆਂ ਰੁੱਸੀਆਂ ਪਾਈਆਂ ਨਹੀਂ ਹੁੰਦੀਆਂ ਇਹੋ ਜਿਹੀਆਂ ਗਾਵਾਂ ਨੂੰ। ਚਲੋ ਬੰਦ ਹੋ, ਕੋਈ ਗੱਲ ਨਹੀਂ ਵੀਰ ਜੀ ਫਿਰ। ਤੇ ਵੈੜ ਜਿਹੜੀ ਹੁਣ ਆਪਾਂ ਵਿਖਾਈ ਆ ਪੂਰੀ ਜਾਨ ਚ ਆ ਫਿਰ ਹਨਾ।
ਗੱਲ ਇਹ ਆ ਵੀ ਵੇਖੋ, ਪਸ਼ੂ ਜਿਹੜਾ ਵਾ, ਜਿਹੜਾ ਡੰਗਰ ਦੁੱਧ ਦੇਣ ਵਾਲਾ ਨਾ, ਉਹ ਉੱਤੋਂ ਜਾਪੀ ਜਾਂਦਾ ਵੀ ਕਮਜ਼ੋਰ ਆ।
ਹਾਂਜੀ ਹਾਂਜੀ ਹਾਂਜੀ
ਜਿਹੜੇ ਪਸ਼ੂ ਨੇ ਦੁੱਧ ਦੇਣਾ ਉਹਨੇ ਖੁਰਨਾ ਵਾ। ਹੁਣ ਤੁਸੀਂ ਸਪੀਡ ਚਾਲ ਉਹਦੀ ਵੇਖ ਲਈ ਆ, ਉਹਨੂੰ ਭਾਵੇਂ ਕੋਈ ਚੌਥੇ ਸੂਏ ਕਹੀ ਜਾਂ ਭਾਵੇਂ ਕੋਈ ਪੰਜਵੇਂ ਸੂਏ ਕਹੀ ਜੇ, ਕਹਿਣ ਦੀ ਕਿਹੜੀ ਗੱਲ ਆ।
ਹਾਂਜੀ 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 ਹਾਂਜੀ।
ਇਸ ਕਰਕੇ ਮੈਂ ਉਹਨੂੰ ਕਹਿੰਦਾ ਦੂਜਾ ਸੂਆ ਤੇ ਕਿਸੇ ਨੇ ਕਹਿਣਾ ਯਾਰ ਤੀਜਾ ਦੂਜਾ ਕਹੀ ਜਾ ਰਹੇ ਆ।
ਆਪ ਹੀ ਦੱਸਤਾ ਉਹਨੇ ਫਿਰ।
ਤੇ ਵੈੜ ਨੇ ਆਪੇ ਤੁਹਾਨੂੰ ਦੱਸਤਾ ਵੀ ਕਿੱਧਰ ਦੀ ਕਿੱਧਰ ਨੂੰ ਛਾਲਾਂ ਮਾਰ ਗਈ ਆ। ਇਸ ਕਰਕੇ ਪੱਲੇ ਕੁਝ ਹੈਗਾ ਤੇ ਫੇਰ ਹੀ ਉਹ ਤੁਰੀ ਆ।
ਹਾਂਜੀ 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 ਹਾਂਜੀ। ਤੇ ਬਾਕੀ ਮਗਰ ਵੱਛੀ ਵੀ ਬੜੀ ਸੋਹਣੀ ਹੈ ਨਾ।
ਇਸ ਕਰਕੇ ਇਹ ਮਗਰ ਵੱਛੀ ਬੜੀ ਚੰਗੀ ਹੈ ਜੀ।
ਤੇ ਕਿੰਨਾ ਦੁੱਧ ਕਰ ਜੂਗੀ ਆ?
ਦੁੱਧ 30 ਲੀਟਰ ਦੀ ਗਰੰਟੀ ਦਾਂਗਾ ਜੀ ਉਹਦੀ।
30 ਲੀਟਰ ਕਰ ਜੂਗੀ।
ਹਾਂਜੀ ਹਾਂਜੀ, ਕਰ ਜੂਗੀ, ਹੱਸ ਕੇ ਕਰ ਜੇਗੀ।
ਤੇ ਮੁੱਲ ਉਹਦਾ?
ਮੁੱਲ ਫੋਨ ਤੇ ਕਰਾਂਗੇ ਜੀ।
ਅੱਛਾ, ਉਹਦਾ ਫੋਨ ਤੇ।
ਹਾਂਜੀ ਹਾਂਜੀ।
ਠੀਕ ਹੈ। ਉਹਦਾ ਰੇਟ ਕਿਉਂ ਫੋਨ ਤੇ ਕਰ ਦੇਣਾ ਜੀ?
ਇਹ ਕੈਮਰਾ ਘੁਮਾ ਲਓ, ਆਹ ਮੇਰਾ ਭਰਾ ਆ, ਇਹ ਸਾਡੀਆਂ ਬਾਹਾਂ ਹੁੰਦੀਆਂ ਨੇ ਹਨਾ, ਇਹਨਾਂ ਨੂੰ ਦੱਸਣਾ ਹੁੰਦਾ ਵੀ ਫਲਾਣੇ ਥਾਂ ਮਾਲ ਹੈਗਾ ਏ, ਸਿਆਹ ਉੱਥੇ ਹੈਗਾ, ਫੜ ਲਓ ਜਾ ਕੇ।
ਅੱਛਾ ਅੱਛਾ, ਠੀਕ ਹੈ। ਅੱਛਾ,
ਤੇ ਉਹ ਗਾਹਕ ਆਏ ਨੇ, ਵੇਖੋ ਉਧਰ ਉਧਰ ਵੀ ਬੈਠੇ ਬੰਦੇ।
ਠੀਕ ਹੈ।
ਇਸ ਕਰਕੇ ਇਹ ਆ ਵੀ ਸੌਦਾ ਹੋ ਸਕਦਾ ਹੋ ਵੀ ਜਾਵੇ, ਤੇ ਤਾਂ ਮੁੱਲ ਜਿਹੜਾ ਫੋਨ ਤੇ ਕਰ ਲਾਂਗੇ ਹਨਾ।
ਸੌਦਾ ਜਿਹੜਾ। ਹਾਂਜੀ ਹਾਂਜੀ, ਠੀਕ ਹੈ। ਆ ਫਿਰ ਕਈ ਅਗਲੇ ਵੀ ਜਾ ਕੇ ਵੇਚਣੀ ਹੁੰਦੀ ਆ ਜਾਂ ਕਈ ਕੰਮ ਹੁੰਦੇ ਆ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਆ ਜਿਹੜੀ ਆ ਹੁਣ ਇਹ ਵੀ ਸੂਈ ਸਵਾਈ ਆ। ਬਾਕੀ ਅਜੇ ਉਹਦਾ ਕੋਈ ਪੁੱਛ ਲਵੇ ਫੋਨ ਤੇ ਹਨਾ ਕੋਈ ਜ਼ਰੂਰ।
ਹਾਂ ਹਾਂ, ਕੋਈ ਗੱਲ ਨਹੀਂ, ਕੀਤਾ ਜੇ ਚੱਲ ਰਹੀ ਹੈ ਗੱਲ, ਸੌਦਾ ਬਣਨਾ ਕਿ ਨਹੀਂ ਬਣਨਾ।
ਅਜੇ ਗੱਲ ਚੱਲਣ ਦੀ ਆ, ਅਜੇ ਤੇ ਗੱਲ ਚੱਲਣ ਹੀ ਦਈ ਆ ਬਸ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਤੁਹਾਨੂੰ ਦਿਖਾਉਣੀ ਆ, ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੇ। ਤੇ ਮਿਲਕ ਵੇਨ ਵੀ ਜਿਹੜੀ ਪੂਰੀ ਮੋਟੀ ਜਿਹੜੀਆਂ ਪੈਪਾਂ ਹੀ ਲੱਗੀਆਂ ਜੇ ਇਹਨੂੰ ਤੇ।
ਹੈਲੋ। ਹਾਂਜੀ ਹਾਂਜੀ, ਨਹੀਂ ਵੱਛੀ ਆਈ ਬੜੀ ਚੰਗੀ ਆ।
ਠੀਕ ਆ ਠੀਕ ਆ।
ਹਾਂਜੀ ਹਾਂਜੀ, ਸ਼ੈੱਡ ਦੀ ਵਹਿੜ ਆ, ਖੋਲ ਮੈਂ ਇਹਨੂੰ ਵੀ ਦਿੰਨਾ ਵਾ, ਤੇ ਛਲਾਂਗਾ ਇਹਨੇ ਵੀ ਲਾਉਣੀ ਆ ਵੀ ਖੁੱਲੀ ਆਈ ਉੱਥੋਂ।
ਅੱਛਾ ਅੱਛਾ, ਠੀਕ ਆ।
ਹਾਂਜੀ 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 ਹਾਂਜੀ। ਤੋਰ ਦਾ ਨੂੰ ਵੀ ਕਹਿੰਦੇ ਉੱਥੇ।
ਤੇ ਇਹ ਜਿਹੜਾ ਵਾ ਇਹਦੇ ਕੋਲ ਕਿੰਨਾ ਦੁੱਧ ਤਿਆਰ ਮੌਕੇ ਤੇ ਹੁਣ?
ਮੌਕੇ ਤੇ ਤੁਹਾਨੂੰ ਦੱਸਿਆ ਇਹ ਤੇ 28 ਲੀਟਰ ਦੁੱਧ ਬੋਲਾ ਤਿਆਰ ਆ।
ਬੋਲਾ ਤਿਆਰ ਆ।
ਹਾਂਜੀ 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 ਹਾਂਜੀ।
ਤੇ ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹਨੂੰ ਅੱਜ ਤੀਜਾ ਕੁ ਦਿਨ ਹੈ ਮੇਰੇ ਖਿਆਲ। ਹਾਂ, ਤੀਜਾ ਦਿਨ, ਤੀਜੇ ਦਿਨ ਆ।
ਅੱਛਾ, ਤੀਸਰੇ ਦਿਨ ਕਰ ਗਈ 28 ਲੀਟਰ ਤਿਆਰ।
ਹਾਂ, ਕਰ ਗਈ, 28 ਲੀਟਰ ਕਰ ਗਈ ਹੈ।
ਤੇ ਇਹ ਕਿੰਨਾ ਚਵਾ ਜੂਗੀ?
ਮੈਂ ਤਾਂ ਕਹਿੰਦਾ ਵਾਂ ਵੀ ਇਹ ਪੰਜਵੇਂ ਛੇਵੇਂ ਦਿਨ ਨੂੰ ਪੂਰਾ 40 ਲੀਟਰ ਦੀ ਗਰੰਟੀ ਮਿਲੀ ਆ। ਫੀਡ ਇਹਨੂੰ ਕੱਲ ਅਸੀਂ ਪਾਈ ਸੀ 2 ਕਿਲੋ ਸਵੇਰੇ ਤੇ 2 ਕਿਲੋ ਸ਼ਾਮੀ।
ਅੱਛਾ
ਇਹਨੇ ਦੱਸ ਦਿੱਤਾ ਵੀ ਮੈਨੂੰ ਫੀਡ ਪਾਈ, ਉਹਨਾਂ ਨੇ ਨਹੀਂ ਪਾਈ, ਸ਼ੁਰੂ ਨਹੀਂ ਕੀਤੀ।
ਅੱਛਾ, ਠੀਕ ਹੈ
ਬਹੁਤ ਸਿਆਣੇ ਸੀ ਉਹ ਵੀਰ ਸ਼ੈੱਡ ਵਾਲੇ। ਉਹਨਾਂ ਕਿਹਾ ਵੀ ਅਸਾਂ ਫੀਡ ਨਹੀਂ ਸ਼ੁਰੂ ਕੀਤੀ ਤੇ ਇਸ ਕਰਕੇ ਤੁਸੀਂ ਹੁਣ ਥੋੜੀ ਥੋੜੀ ਪਾਇਓ, ਬਹੁਤੀ ਨਾ ਪਾਇਓ।
ਠੀਕ ਹੈ। ਅੱਛਾ,
ਤੇ ਆਂਦੇ ਸੀ ਵੀ ਹਫ਼ਤੇ ਤੱਕ 40 ਲੀਟਰ ਤੇ ਚਲੀ ਜਾਏਗੀ, ਪੱਕਾ ਜਾਏਗੀ।
ਹਫ਼ਤੇ ਤੱਕ 40 ਲੀਟਰ ਤੇ ਚੱਲ ਜੂਗੀ। ਤੇ ਇਹਦੇ ਮਗਰ ਵੱਛਾ ਵਾ?
ਇਹਦੇ ਮਗਰ ਬੱਚਾ ਦੇ ਉਹ ਬੱਚਾ ਜੇ, ਉਹ ਸਰਦਾਰ ਹੈ।
ਠੀਕ ਹੈ। ਉਹ ਵੱਛਾ ਬੱਝਾ ਜਿਹੜਾ, ਉਹ ਬੱਜਾ ਬੂਹੇ ਦੇ ਨਾਲ। ਇਹਨੂੰ ਤੋਰ ਕੇ ਵਿਖਾਈਏ ਕਿ?
ਆ ਤੋਰ ਦਿੰਦੇ, ਕੋਈ ਗੱਲ ਨਹੀਂ, ਘੱਟ ਹੀ ਜਾਏਗੀ, ਭੱਜ ਪਏਗੀ, ਹੋਰ ਕੀ।
ਚਲੋ ਫਿਰ ਤੋਰ ਦਈਏ ਲੱਗ ਜੇ।
ਉਹਨੂੰ ਉਤੋਂ ਜ਼ਿਆਦਾ ਨਾ ਧੋਇਓ।
ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਪੂਰਾ ਚੰਗਾ ਉੱਚਾ ਵਾ। ਇਹਦੇ ਕੋਲ 28 ਲੀਟਰ ਬੋਲਾ ਹੀ ਮੌਕੇ ਤੇ ਤਿਆਰ ਦੱਸਦੇ ਆ। ਅੱਜ ਲੈ ਆਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਬਿਲਕੁਲ ਪਿਆਰਾ ਵਾ। ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਵੀ ਕਾਫੀ ਚੰਗੀਆਂ ਵਾ। ਸੂਈਆਂ ਸਵਾਈਆਂ ਵਾ ਦੋਵੇਂ ਹੀ। ਜੇ ਕਿਸੇ ਵੀਰ ਨੇ ਜੋੜਾ ਹੀ ਪਾਉਣਾ ਹੋਵੇ ਤੇ ਜੋੜਾ ਵੀ ਪਾ ਸਕਦਾ ਵਾ। ਆਹ ਦੇਖ ਸਕਦੇ ਜੇ, ਬੜੇ ਕਮਾਲ ਦਾ ਸਟਰਕਚਰ ਆ ਜਿਹੜਾ ਇਹਦਾ ਸਾਰਾ ਹੀ। ਮਿਲਕ ਵੇਨ ਵੀ ਜਿਹੜੀ ਇਹਦੇ ਕਾਫੀ ਸੋਹਣੀ ਲੱਗੀ ਆ। ਜਿਸ ਤਰ੍ਹਾਂ ਆਮ ਕਈਆਂ ਗਾਵਾਂ ਦੀ ਮਿਲਕ ਵੇਨ ਹੁੰਦੀ, ਓਨੀਆਂ ਕਿਤੇ ਇਹਦੇ ਹਵਾਨੇ ਤੇ ਹੀ ਜੇ।
ਹਾਂਜੀ ਹਾਂਜੀ, ਬਹੁਤ ਚੰਗੀ ਵੈੜ ਆ।
ਤੇ ਇਹਦਾ ਮੁੱਲ?
ਮੁੱਲ ਹੁਣ ਇਹਦਾ ਵੀ ਫੋਨ ਤੇ ਹੀ ਕਰਾਂਗੇ।
ਅੱਛਾ, ਇਹਦਾ ਵੀ ਫੋਨ ਤੇ ਕਰ ਲਓਗੇ, ਜੋੜੇ ਦਾ ਹੀ ਕਿ ਕੋਈ ਫੋਨ ਕਰਕੇ ਪੁੱਛ ਲਿਆ ਨਾ।
ਹਾਂਜੀ ਹਾਂਜੀ ਹਾਂਜੀ, ਫੋਨ ਤੇ, ਜੋੜੇ ਦਾ ਫੋਨ ਤੇ। ਹਾਂ, ਕੋਈ ਨਹੀਂ, ਫੋਨ ਕਰਨ ਵਾਸਤੇ ਆ।
ਬਾਕੀ ਇਹ ਹੈ ਕਿ ਚਲੋ ਜਿਹੋ ਜਿਹੀਆਂ ਵੈੜਾਂ ਕੋਈ ਉਹੋ ਜਿਹਾ ਮੁੱਲ ਲਾਵੇ, ਤੁਸੀਂ ਵੀ ਹਿਸਾਬ ਨਾਲ ਹੀ ਦੇ ਦੋਗੇ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਨਹੀਂ ਦੇ ਦਾਂਗੇ, ਕੋਈ ਗੱਲ ਨਹੀਂ। ਇੱਕ ਪਤਾ ਕਰੀ ਹਰਪ੍ਰੀਤ, ਵਪਾਰੀ ਬੰਦੇ ਨੂੰ ਵੇਖੋ 2000 ਰੁਪਈਆ 1500 ਰੁਪਈਆ ਜਦੋਂ ਬਚਦਾ ਤੇ ਅਸੀਂ ਇਹਨੇ ਲੈ ਜਾਓ ਯਾਰ, ਕੋਈ ਗੱਲ ਨਹੀਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਵਪਾਰੀ ਕੋਲ ਡੰਗਰ ਲੈਣਾ ਸੌਖਾ, ਔਖਾ ਨਹੀਂ।
ਹਾਂਜੀ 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 ਹਾਂਜੀ
ਪਰ ਇਹ ਆ, ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ, ਵੇਖੋ ਵਿੱਚ ਵਿੱਚ ਮਿਸਟੇਕਾਂ ਹੁੰਦੀਆਂ ਹਨਾ, ਫੋਨ ਫਾਨ ਇੱਧਰੋਂ ਉੱਧਰੋਂ ਵੀਡੀਓ ਕਈ ਵਾਰੀ ਵੇਖੀ ਦੀ ਆ।
ਹਾਂਜੀ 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 ਹਾਂਜੀ।
ਹਾਂ ਵੀਰ, ਮੈਂ ਇਹ ਬੇਨਤੀ ਕਰਨਾ ਵਾ, ਸੂਇਆ ਡੰਗਰ ਆ ਪਾਸ ਕਰਕੇ ਖੜੋ, ਚੈੱਕ ਖੜੇ ਕਰੋ।
ਚੋ ਕੇ ਖੜੋ ਆਪਣੀ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ।
ਗੱਭਣ ਡੰਗਰ ਆ, ਚਲੋ ਵਾ ਭਰੇ ਖੱਲਣ ਨੇ, ਪਰ ਮੈਂ ਇਹ ਬੇਨਤੀ ਕਰਨਾ ਵੀ ਜੇ 19 ਕੀ ਹੋਏ ਤਾਂ ਬੰਦੇ ਨੂੰ ਦੱਸ ਦੇਣਾ ਚਾਹੀਦਾ, ਕੋਈ ਫਰਕ ਨਹੀਂ ਪੈਂਦਾ।
ਹਾਂਜੀ ਹਾਂਜੀ ਹਾਂਜੀ
ਫਰਕ ਤੇ ਵੇਖੋ 5-4 ਹਜ਼ਾਰ ਦਾ ਉਧਰ ਉਧਰ ਹੀ ਪੈ ਜਾਏਗਾ।
ਹਾਂਜੀ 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 ਹਾਂਜੀ
ਫਿਰ ਮੁੜ ਕੇ ਜਿਹੜੀ ਗੱਲ ਹੁੰਦੀ ਆ ਨਾ, ਉਹ ਫਿਰ ਦੁਖਦੀ ਆ, ਮੁੜ ਕੇ ਉਹ ਭਰ ਵਾਲੇ ਵੀਡੀਓ ਪਾਉਂਦੇ ਆ ਜੀ, ਐਉਂ ਹੋ ਗਿਆ, ਜੂੰ ਹੋ ਗਿਆ।
ਹਾਂ
ਇਸ ਕਰਕੇ ਸਾਡੇ ਤੇ ਤਾਂ ਮਹਾਰਾਜ ਦੀ ਕਿਰਪਾ ਹੀ, ਗੁਰੂ ਰਾਮਦਾਸ ਕਿਰਪਾ ਹੀ ਰੱਖੇ।
ਹਾਂਜੀ ਹਾਂਜੀ ਹਾਂਜੀ
ਮੈਂ ਗੁਰੂ ਰਾਮਦਾਸ ਦੀ ਬੇਨਤੀ ਕਰਨਾ ਵੀ ਸੱਚ ਦਾ ਹੀ ਵਪਾਰ ਕਰਾਵੀਂ।
ਹਾਂਜੀ ਹਾਂਜੀ।
ਫਿਰ ਵੀ ਚਲੋ ਜੇ ਕਿਤੇ 19 21 ਨਹੀਂ ਝੱਲਣੇ ਵੀ ਕੋਈ ਗੱਲ ਨਹੀਂ ਆ।
ਬਾਕੀ ਇਹ ਆ ਚਲੋ ਤੁਹਾਡਾ ਵੀ ਕਿਹੜੀਆਂ ਘਰ ਦੀਆਂ ਹੁੰਦੀਆਂ ਵਾ, ਪਿੱਛੋਂ ਆਉਣੀਆਂ ਗਾਂਹ ਚੱਲ ਜਾਣੀਆਂ ਵਾ।
ਹਾਂਜੀ ਹਾਂਜੀ, ਇਸ ਕਰਕੇ ਆ ਜਿਹੜਾ ਗੱਭਣ ਡੰਗਰ ਆ ਉਹ ਥਿੱਪ ਕੇ ਖੜੋ।
ਕਈ ਵਾਰੀ ਗਲਤੀਆਂ ਹੋ ਵੀ ਜਾਂਦੀਆਂ ਕਈ ਵਾਰੀ।
ਹਾਂਜੀ ਹਾਂਜੀ, ਉਹ ਡੰਗਰ ਜਿਹੜਾ ਪਾਸ ਕਰਕੇ ਖੜੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜੋ।
ਇਹ ਆ ਕਿ ਆਪਣੀ ਤਸੱਲੀ ਕਰਕੇ ਖੜੋ ਹਨਾ।
ਠੀਕ ਹੈ ਜੀ।
ਮੁੜ ਕੇ ਕਿਸੇ ਨੂੰ ਜਿਹੜਾ ਕਹਿਣਾ ਉਹਦਾ ਫਾਇਦਾ ਕੋਈ ਨਹੀਂਗਾ।
ਹੁਣ ਥੋੜੀ ਆਪਣੀ ਥੋੜੀ ਨੋਰਮਲ ਰੇਂਜ ਆ ਗਈ ਹੈ ਨਾ ਆਪਣੀ।
ਹਾਂਜੀ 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 ਹਾਂਜੀ।
ਤੇ ਗੱਭਣਾਂ ਆ ਗਈਆਂ ਵੈੜਾਂ ਦੋਵੇਂ ਹੀ।
ਇਹ ਗੱਭਣ ਆ ਵੈੜ ਤੇ ਥੋੜਾ ਜਿਹਾ ਇਹਨੇ ਦਿਲ ਨਹੀਂ ਲਾਇਆ, ਇਹਦਾ ਇਸ਼ਨਾਨ ਵੀ ਸਿਰੇ ਕਰਾਇਆ ਵਾ, ਤੇ ਇਸ ਕਰਕੇ ਪੱਠੇ ਪੁੱਠੇ ਜੇ ਪੂਰਾ ਨਹੀਂ ਖਾਣ ਨਹੀਂ।
ਹਾਂਜੀ। ਅੱਛਾ। ਅੱਛਾ।
ਤੁਹਾਨੂੰ ਪਤਾ ਦੂਜੇ ਕਿੱਲੇ ਤੇ ਆਣ ਕੇ ਡੰਗਰ ਬਣਾਉਂਦਾ ਵੀ ਲਿੰਗ ਡਿੰਗਣ ਡਈ ਉਹ ਵੀ, ਦਿਲ ਨਹੀਂ ਲੱਗਦਾ ਡੰਗਰ ਦਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਦੂਜੇ ਸੂਏ ਵੈੜ ਸੂਏਗੀ।
ਠੀਕ ਹੈ।
ਦਿਨ ਅਜੇ ਲੈ ਜਾਣੇ ਨੇ 12 13, 15 ਵੀ ਖੜ ਸਕਦੀ ਆ, ਤੇ ਵੈੜ ਬਹੁਤ ਚੰਗੀ ਆ।
ਅੱਛਾ। ਠੀਕ ਹੈ। ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ? ਉਹ ਤਰ੍ਹਾਂ ਦੁੱਧ ਕਿੰਨਾ ਚਵਾ ਜੂਗੀ?
ਦੁੱਧ ਇਹਨੇ ਕਰ ਜਾਣਾ ਵਾ ਕੋਈ 18 19, 18 19 ਦੇ ਲਾਗੇ ਕਰ ਦੇ।
ਲਿਆਓ ਖੋਲ ਹੀ ਦੋ, ਫੇਰ ਹੀ ਇਹਦਾ ਮੁੱਲ ਦੱਸਦੇ ਹਾਂ ਆਪਾਂ।
ਤੋਰ ਹੀ ਦਿੰਦੇ ਆ।
18 19 ਦੇ ਲਾਗੇ ਬੰਨੇ ਦੁੱਧ ਕਹਿੰਦੇ ਕਿ ਚਵਾਈ ਜਾਊਗੀ। ਅੱਜ ਲੈ ਆਓ ਜੀ। ਬਾਕੀ ਹੈਗੀ ਜਰਸੀ ਜਿਹਾ, ਫੈਟ ਇਹਦੀ ਚੰਗੀ ਆਈ ਜਾਊਗੀ।
ਇਹ ਵੀ ਅਲੱਗ ਹੋਈ, ਦੂਜੇ ਪਿੰਡੋਂ ਲਈ ਸੀ, ਇਹਦਾ ਜੀ ਨਹੀਂ ਲੱਗਣ ਡਿਆ।
ਠੀਕ ਹੈ, ਉਸ ਤਰ੍ਹਾਂ ਸਾਂਭੀ ਸੁੰਭੀ ਇਹ ਵੀ ਚੰਗੀ ਹੈ, ਕੱਦ ਕਾਠ ਬੋਡੀ weight ਇਹ ਤਾਂ ਵੀ ਠੀਕ ਹੈ। ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਦੇ ਹੜੀਏ ਕਿ ਮੁੱਲ ਕੀ ਕਰਨਾ, ਦੇ ਦਈਏ ਗਾ 47,000 ਦੀ ਦੇ ਦਾਂਗੇ।
ਕਿੰਨੇ ਦੀ? 47,000 ਦੀ।
ਹੋਰ ਚੱਲ 46 ਦੇ ਦੇਣੇ ਯਾਰ।
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ? ਠੀਕ ਆ ਜੀ, ਚਲੋ ਬਾਕੀ ਕੋਈ ਫੋਨ ਲਾਵੇ ਮੌਕੇ ਤੇ ਹੋਰ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ
ਠੀਕ ਹੈ। ਤੇ ਆ ਪਹਿਲਾਂ ਨਹੀਂ ਜਾਪਦੀ ਜੇ?
ਪਹਿਲਾ ਸੂਆ, ਮੂੰਹ ਦੋਂਦੀ, ਦੋ ਦੰਦ।
ਅੱਛਾ, ਦੋ ਦੰਦ। ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਲੈ ਜੂ ਟਾਈਮ?
ਟਾਈਮ ਇੰਨੇ ਵੀ ਲੈ ਜਾਣੇ ਨੇ 5-7 ਦਿਨ।
ਠੀਕ ਹੈ। ਇਹ ਵੀ ਕਾਫੀ ਪਿਆਰੀ ਜੀ ਲੱਗਦੀ ਵੇਖਣ ਨੂੰ।
ਹਾਂਜੀ ਹਾਂਜੀ ਹਾਂਜੀ। ਨਹੀਂ ਚੰਗੀ ਜੇ ਵੱਛੀ, ਇਹ ਲਿਬਾਸ ਜੇ ਬੈਠ ਚੰਗੀ ਜੇ।
ਠੀਕ ਹੈ, ਲਿਆ ਖੋਲੋ ਹਾਂ ਤੋਰੀਏ। ਇਹ ਕਿੰਨਾ ਚਵਾਜੂ ਦੁੱਧ?
ਦੋ ਤਿੰਨ ਨਾਰਮਲ 15 ਕਿਲੋ ਕਰਨਾ ਚਾਹੀਦਾ।
ਅੱਛਾ ਜੀ, ਪਹਿਲੇ ਸੂਏ ਜਿਹੜਾ।
ਹਾਂਜੀ ਹਾਂਜੀ,
ਬਾਕੀ
12 14 ਵੀ ਕਰਦੇ ਮੈਂ ਨਾ ਬੜੀ ਆ।
ਚੰਗੀ ਸਾਂਭੀ ਸੁੰਭੀ ਆ ਜਿਹੜੀ, ਇਹ ਵੀ ਠੀਕ ਜਿਹੜੇ। ਬਾਕੀ ਆਪਣੇ ਕੱਦ ਵਜੂਦ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਉਮਰ ਛੋਟੀ ਆ ਨਾ,
ਉਮਰ ਛੋਟੀ ਹੈ ਹਲੇ ਜਿਹੜੀ। ਆ ਜਾਓ, ਲੈ ਆਓ ਜੀ।
ਪਿਓਰ ਦੋਂਦੀ ਹਰਪ੍ਰੀਤ।
ਠੀਕ ਹੈ, ਦਿਖਾ ਦਈਏ ਦੰਦ ਇਹਦੇ?
ਆ ਵਿਖਾ ਦਿੰਦੇ ਉੱਥੇ ਕਿੱਲੇ ਤੇ ਖੜ ਮੜੀ ਡਾਲ ਦੇ।
ਚਲੋ ਉੱਥੇ ਜਾ ਕੇ ਦਿਖਾ ਦਿੰਦੇ ਹਾਂ। ਪਿਓਰ ਦੋ ਦੰਦ ਵੈੜ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ।
ਲਿਆਓ ਕੈਮਰਾ ਉਰਾਂ। ਲਓ ਜੀ, ਦੋਂਦੀ ਪਿਓਰ।
ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਤੇ ਇਹਦਾ ਕੀ ਫਿਰ ਆਪਾਂ ਮੁੱਲ ਰੱਖ ਦੇਣਾ ਜੀ?
ਉਹ ਜਿੰਨਾ ਮਰਜ਼ੀ ਮੁੱਲ ਕਰ ਲਾ।
ਕਰ ਦਈਏ ਜਾਇਜ਼?
ਇਹਦਾ ਵੀ 47 ਆ, 46 ਦੇ ਦਾਂਗੇ।
ਬਰਾਬਰ ਹੀ ਆ ਕੇ।
ਹਾਂ, ਬਰਾਬਰ ਹੀ ਆ।
ਤੇ ਜੋੜਾ?
ਜੋੜਾ ਹੋ ਜਾਏਗਾ, ਕੋਈ ਗੱਲ ਨਹੀਂ।
ਪੂਰੇ ਦਾ ਹੀ ਕਰ ਦੇਣਾ, ਜ਼ਿਆਦਾ 90 ਦਾ ਹੀ।
ਉਹ ਕਰ ਦਾਂਗੇ, ਕੋਈ ਨਹੀਂ, ਜੋੜਾ ਕਰ ਦਾਂਗੇ ਕੋਈ ਨਹੀਂ, ਕਰ ਲਾਂਗੇ ਜੋੜਾ।
ਠੀਕ ਆ। ਤੇ ਬਾਕੀ ਇਹ ਆ ਕਿ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਜੇ ਦੋਵੇਂ ਪਸੰਦ ਆ ਤੇ ਕੋਈ ਦੋਵੇਂ ਲੈ ਜੇ।
ਹਾਂਜੀ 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 ਹਾਂਜੀ।
ਜੋੜਾ ਜੋੜਾ ਹੀ ਅੱਜ ਇੱਕੋ ਜਿਹਾ ਹੀ ਆ, ਭਾਵੇਂ ਕੋਈ ਉਹ ਜੋੜਾ ਪਾ ਲੇ, ਭਾਵੇਂ ਕੋਈ ਆਹ।
ਹਾਂ, ਉਹ ਵੀ ਜੋੜਾ ਬਰਾਬਰ ਹੈ ਤੇ ਇਹ ਵੀ ਜੋੜਾ ਬਰਾਬਰ ਹੈ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ।
ਇਹਦਾ ਜਿੰਨਾ ਕਿ ਇਹਦਾ ਵਜੂਦ ਵੱਡਾ ਆ, ਉਨੀ ਉਹ ਦੰਦਾਂ 'ਚ ਆ, ਉਹ ਦੋਂਦੀ ਆ, ਵਾਧਾ ਹੋ ਜਾਣਾ, ਇਹ ਛਿੱਗੀ ਆ।
ਹਾਂਜੀ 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 ਹਾਂਜੀ। ਬਾਕੀ ਇਹ ਜਰਸੀ ਚ ਆ, ਉਹ HF ਚ ਆ, ਸਾਰੀਆਂ ਵੈਰਾਈਟੀਆਂ ਹੀ ਆ ਜਿਹੜੀਆਂ।
ਹਾਂਜੀ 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 ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।